ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਅੱਜ ਸਤਾਈ ਤਰੀਕ, ਦਿਨ ਸ਼ਨੀਵਾਰ ਨੂੰ ਕਿਹੜੇ ਕਿਹੜੀਆਂ ਐਕਟੀਵਿਟੀਜ਼ ਨੇ? ਆਪਣਾ ਮੇਨ ਥੀਮ ਹੈ convergent action. ਇਹਦੇ ਵਿੱਚ ਆਪਾਂ ਕਿਹੜੇ ਕਿਹੜੀਆਂ ਐਕਟੀਵਿਟੀਜ਼ ਕਰਨੀਆਂ ਨੇ? ਆਬਾ ਆਈਡੀ ਰਿਕਾਰਡ ਲਿੰਕਿੰਗ, ਉਹੀ ਜਿਹੜਾ ਮਤਲਬ ਆਬਾ ਆਈਡੀ ਆਬਾ ਆਈਡੀ ਅਪਡੇਟ ਕਰਨੀ ਹੈ ਆਪਾਂ ਨੇ, ਠੀਕ ਹੈ, ਪੋਸ਼ਣ ਟਰੈਕਰ ਤੇ। ਉਸ ਤੋਂ ਬਾਅਦ ਮਾਵਾਂ ਤੰਦਰੁਸਤ ਬੱਚਿਆਂ ਅਤੇ ਕੁਪੋਸ਼ਣ ਵਾਲੇ ਬੱਚਿਆਂ ਦੀਆਂ ਮਾਵਾਂ ਵਿਚਕਾਰ ਅਨੁਭਵ ਸਾਂਝਾ ਕਰਨ ਦਾ ਸੈਸ਼ਨ। ਹਾਂ, ਜਿਹੜੀਆਂ ਮਾਵਾਂ ਦੇ ਬੱਚੇ ਹੈਲਦੀ ਨੇ, ਉਹਨਾਂ ਨੇ ਆਪਣੇ ਵਿਚਾਰ ਰੱਖਣੇ ਨੇ, ਜਾਂ ਜਿਹੜੇ ਮਾਵਾਂ ਦੇ ਬੱਚਿਆਂ ਨੂੰ, ਜਿਹੜੇ ਆਪਣੇ ਬੱਚੇ ਮਤਲਬ ਸੈਮ ਮੈਮ ਚ ਆ ਰਹੇ ਨੇ, ਉਹਨਾਂ ਦੀਆਂ ਮਾਵਾਂ ਨੂੰ ਮਿਲਾਣਾ ਅਤੇ ਉਹਨਾਂ ਨੇ ਆਪਣੇ ਆਪਣੇ ਵਿਚਾਰ ਸਾਂਝੇ ਕਰਨੇ ਕਿ ਉਹ ਕਿਵੇਂ ਦਾ ਖਾਣਾ ਪੀਣਾ ਦੇ ਰਹੀਆਂ ਨੇ ਆਪਦੇ ਬੱਚਿਆਂ ਨੂੰ, ਕਿਵੇਂ ਉਹਨਾਂ ਨੂੰ ਟਰੀਟ ਕਰ ਰਹੀਆਂ ਨੇ। ਇਹ ਦੋ ਚੀਜ਼ਾਂ ਆਪਾਂ ਕਰਨੀਆਂ ਨੇਗੀਆਂ, ਠੀਕ ਹੈ ਜੀ। ਔਰ ਕਾਰਵਾਈ ਵੀ ਸਭ ਨੇ ਜ਼ਰੂਰ ਪਾਣੀ ਹੈ ਅਤੇ ਜਿਹੜਾ ਮੇਨ ਆਪਣਾ ਥੀਮ ਹੈ, ਉਹ ਯਾਦ ਰੱਖਣਾ ਕਰ convergent action. ਮੈਂ ਦੁਬਾਰਾ ਰਿਪੀਟ ਕਰ ਰਹੀ ਹਾਂ, ਸ਼ਨੀਵਾਰ ਨੂੰ ਆਬਾ ਆਈਡੀ ਰਿਕਾਰਡ ਲਿੰਕਿੰਗ, ਤੰਦਰੁਸਤ ਬੱਚਿਆਂ ਅਤੇ ਕੁਪੋਸ਼ਣ ਵਾਲੇ ਬੱਚਿਆਂ ਦੀ ਮਾਵਾਂ ਦੇ ਵਿਚਕਾਰ ਉਹਨਾਂ ਦੇ ਅਨੁਭਵ ਸਾਂਝੇ ਕਰਾਉਣੇ ਵੀ ਉਹ ਕਿਵੇਂ ਬੱਚਿਆਂ ਨਾਲ ਡੀਲ ਕਰ ਰਹੀਆਂ ਨੇ, ਠੀਕ ਹੈ ਜੀ। Thank you.